ਅਸੀਂ ਪਟਿਆਲੇ ਤੋਂ ਲੋਕਲ।
ਕਮਲ ਜੀ, ਕੌਣ ਅੰਦਰ ਤੁਹਾਡਾ?
ਮੇਰੇ ਬ੍ਰਦਰ ਹੈ ਜੀ।
ਤਾਂ ਜੀ ਰਕਸ਼ਾ ਬੰਧਨ ਆ ਜੀ, ਭੈਣਾਂ ਆਪਣੇ ਭਾਈ ਨੂੰ ਰੱਖੜੀ ਹੁੰਦੀ, ਜੇਲ੍ਹ ਜਾ ਕੇ ਬੰਨਣ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਨਹੀਂ ਲੱਗ ਰਿਹਾ ਹੈਗਾ, ਜੋ ਘਰ ਵਰਗੀ ਰੀਸ ਹੈ ਉਹ ਨਹੀਂ ਇੱਥੇ ਹੈਗੇ।
ਇੰਤਜ਼ਾਮ ਕਿਵੇਂ ਹੋ ਰਿਹਾ?
ਇੰਤਜ਼ਾਮ ਤੇ ਹਜੇ ਦੇਖਣ ਨੂੰ ਤਾਂ ਬਹੁਤ ਰਸ਼ ਲੱਗ ਰਿਹਾ, ਕੋਈ ਪੱਕੇ ਲੱਗ ਵੀ ਨਹੀਂ ਰਿਹਾ ਇੰਤਜ਼ਾਮ ਕਿਸ ਤਰ੍ਹਾਂ ਦਾ, ਕਿਸ ਤਰ੍ਹਾਂ ਦਾ ਨਹੀਂ।
ਮਤਲਬ ਤੁਸੀਂ ਉਰੇ ਆਏ ਹੋ, ਮਿਠਾਈ ਵਗੈਰਾ ਲੈ ਕੇ ਆਏ ਹੋ ਜਾਂ?
ਨਹੀਂ, ਕਹਿੰਦੇ ਅੰਦਰੋਂ ਹੀ ਜਾਣ ਦੇਣਗੇ, ਅੰਦਰੋਂ ਹੀ ਮਿਲੇਗੀ।
ਅੱਛਾ, ਇਹਨਾਂ ਨੇ ਕਿਹਾ ਹੋਇਆ ਤੁਹਾਨੂੰ?
ਹਾਂਜੀ। ਹਾਂ, ਅੰਦਰੋਂ ਹੀ ਮਿਲੇਗੀ, ਇੱਥੋਂ ਨਹੀਂ ਮਿਲਣੀ ਹੈਗੀ, ਬਾਹਰੋਂ ਨਹੀਂ ਲੈ ਕੇ ਆਣੀ ਹੈਗੀ।
ਕਿੰਨੇ ਕਿੰਨੇ ਵਜੇ ਆਏ ਸੀ ਤੁਸੀਂ ਉਰੇ?
ਅਸੀਂ ਮੈਨੂੰ ਹੋ ਗਿਆ ਘੰਟਾ ਕੁ ਆਈ ਨੂੰ। ਹਾਂਜੀ।
ਮਤਲਬ ਹੁਣ ਨੰਬਰ ਆ ਗਿਆ ਤੁਹਾਡਾ ਕਿ ਨਹੀਂ?
ਨਹੀਂ, ਹਾਂ ਤੇ ਖੜੇ ਹੋਏ ਆ ਵੇਟਿੰਗ ਦੇ ਵਿੱਚ, ਦੇਖਦੇ ਹਾਂ।
ਇਹ ਪ੍ਰਸ਼ਾਸਨ ਵੱਲੋਂ ਜਿਹੜੇ ਉਰੇ ਪ੍ਰਬੰਧ ਕਰੇ ਹੋਏ ਆ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਨਹੀਂ, ਹਜੇ ਚਲੋ ਮੈਂ ਨਾ ਦੇਖਿਆ ਤੇ ਨਹੀਂ ਹੈਗਾ, ਬਾਕੀ ਠੀਕ ਹੈ ਜੋ ਵੀ ਹੈ। ਹੁਣ ਕੋਈ ਨਹੀਂ, ਇੰਨਾ ਰਸ਼ ਹੋਣਾ ਨਹੀਂ ਚਾਹੀਦਾ ਸੀ ਜਿੰਨਾ ਰਸ਼ ਹੋਇਆ ਪਿਆ, ਕਿਉਂਕਿ ਇੱਕ ਤਾਂ ਗਰਮੀ ਦਾ ਮੌਸਮ ਹੈ, ਨਾਲ ਦੀ ਨਾਲ ਬਹੁਤ ਹੈ, ਸਾਨੂੰ ਇੱਥੇ ਘੰਟਾ ਹੋ।
ਲੜਾਈ ਹੋ ਗਈ ਹੋਈ।
ਰਿਮਤਾ ਨਾਮ ਹੈ ਸਰ, ਮੇਰਾ ਬੇਟਾ ਅੰਦਰ ਹੈ।
ਜਿਹੜੇ ਰਕਸ਼ਾ ਬੰਧਨ ਅੱਜ ਕਿਵੇਂ ਉਹਨਾਂ ਨੂੰ, ਤੁਹਾਡਾ ਬ੍ਰਦਰ ਅੰਦਰ ਆ,
ਹਾਂ, ਬੇਟਾ ਸਰ, ਬੇਟਾ, ਪਰ ਸਾਡੀਆਂ ਕੁੜੀਆਂ ਆਈਆਂ, ਉਹਨਾਂ ਨੂੰ ਮਿਲਣ ਨਹੀਂ ਦੇ ਰਹੇ। ਕਹਿੰਦੇ ਇੱਕ ਦੀ ਮੁਲਾਕਾਤ ਹੋਏਗੀ ਬਸ।
163,
ਹਾਂਜੀ।
ਕਿਵੇਂ ਦੇ ਜਿਹੜੇ ਜੇਲ੍ਹ ਵਿੱਚ ਰੱਖੜੀ ਮਨਾਈ ਜਾ ਰਹੀ ਹੈ, ਕਿਵੇਂ ਲੱਗ ਰਿਹਾ ਤੁਹਾਨੂੰ?
164, 165, 181,
ਰੱਖੜੀ ਸਾਨੂੰ ਤੇ ਸਾਡੀ ਕੁਛ ਨਹੀਂ ਠੀਕ ਲੱਗ ਰਿਹਾ, ਕਿਉਂਕਿ ਸਾਡੇ ਬੱਚਿਆਂ ਦਾ ਨਾਮ ਹੀ ਨਹੀਂ, ਐਂਟਰੀ ਨਹੀਂ ਹੋਈ ਬੱਚਿਆਂ ਦੀ, ਸਿਰਫ ਇੱਕ ਜਣੇ ਦੀ ਹੋਈ ਐਂਟਰੀ। ਪਰ ਬੱਚੇ ਸਾਡੇ ਪੰਜ ਆਏ ਨੇ। ਦੇਖੋ, ਇੰਨੀ ਦੂਰੋਂ ਆਈਆਂ ਕੁੜੀਆਂ, ਸਵੇਰ ਦੇ ਖੜੇ ਅਸੀਂ 7 ਵਜੇ ਦੇ ਆ ਕੇ।
ਮਤਲਬ ਮੁੰਡੇ ਦੀ ਕਿੰਨੀਆਂ ਭੈਣਾਂ?
ਮੁੰਡੇ ਦੀਆਂ ਭੈਣ ਤੇ ਇੱਕੋ ਹੀ ਆ, ਬਾਕੀ ਚਾਚੇ ਦੀਆਂ ਕੁੜੀਆਂ, ਉਹਨਾਂ ਦਾ ਭਰਾ ਉਹੀ ਆ, ਉਹਨੂੰ ਹੀ ਬੰਨ੍ਹਦੀ ਆ ਹਮੇਸ਼ਾ ਰੱਖੜੀ। ਹੁਣ ਉਹ ਜੇਲ੍ਹ 'ਚ ਆ, ਫਿਰ ਇਸੇ ਆਸ 'ਚੋਂ ਆਈਆਂ ਵੀ ਅਸੀਂ ਹੁਣ ਵੀ ਉਹਨੂੰ ਹੀ ਰੱਖੜੀ ਬੰਨ੍ਹਣੀ ਆ, ਪਰ ਕਹਿੰਦੇ ਇੱਕ ਬੰਦਾ ਹੀ ਜਾਏਗਾ, ਨਾ ਮਾਂ ਜਾਏਗੀ, ਸਿਰਫ ਇੱਕ ਸਿਸਟਰ ਜਾਏਗੀ, ਬਾਕੀ ਚਾਰ ਪਰੇਸ਼ਾਨ ਹੋਈਆਂ ਪਈਆਂ ਕੁੜੀਆਂ।
ਮਤਲਬ ਇੱਕ ਵੱਲੋਂ ਬੰਨੀ ਗਈ ਹੈ ਰੱਖੜੀ ਕਿ ਨਹੀਂ?
ਬੰਨੀ ਨਹੀਂ ਗਈ ਜੀ ਹਾਲੇ, ਅਸੀਂ ਲਾਈਨਾਂ 'ਚ ਹੀ ਲੱਗੇ ਆ, ਪਰ ਅਸੀਂ ਇਹ ਰਿਕੁਐਸਟ ਕਰ ਰਹੇ ਇਹਨਾਂ ਨੂੰ ਵੀ ਸਾਡੀਆਂ ਚਾਰੇ ਪੰਜੇ ਕੁੜੀਆਂ ਜਾਣ ਅੰਦਰ।
ਹਾਲੇ ਵੀ ਬੰਨੀ ਨਹੀਂ। ਓਕੇ ਓਕੇ।
ਉਹਨਾਂ
ਕਿਵੇਂ ਦੇ ਜਿਹੜੇ ਜੇਲ੍ਹ 'ਚ ਰੱਖੜੀ ਮਨਾਈ ਜਾ ਰਹੀ ਹੈ, ਵਧੀਆ ਕੰਮ ਆ?
ਵੈਸੇ ਇਹਨਾਂ ਦਾ ਸਿਸਟਮ ਤਾਂ ਸਾਰਾ ਬਹੁਤ ਵਧੀਆ ਲੱਗ ਰਿਹਾ, ਪਰ ਇਹੀ ਥੋੜ੍ਹੀ ਜਿਹੀ ਹੋ ਰਿਹਾ ਵੀ ਬੱਚਿਆਂ ਨੂੰ ਭੇਜ ਨਹੀਂ ਰਹੇ ਅੰਦਰ ਸਰ।
ਮੇਰਾ ਨਾਮ ਮਾਲਾ, ਮੇਰਾ ਬ੍ਰਦਰ ਹੈ ਅੰਦਰ, ਮੈਂ ਲੁਧਿਆਣੇ ਤੋਂ ਆਈ ਹਾਂ। ਬਾਕੀ ਮੀਨਸ ਕਿ ਰੀਅਲ ਸਿਸਟਰ ਨੂੰ ਭੇਜ ਰਹੇ ਨੇ, ਪਰ ਬ੍ਰਦਰ ਇੱਕੋ ਹੀ ਹੈ ਛੇ ਭੈਣਾਂ ਦਾ ਸਾਡਾ।
165 ਨੰਬਰ।
ਪਰ ਇਹਨਾਂ ਨੂੰ ਇਹ ਹੋਣਾ ਚਾਹੀਦਾ ਸੀਗਾ ਵੀ ਅੰਦਰ ਭੇਜਣਾ ਚਾਹੀਦਾ ਸਾਰੀਆਂ ਨੂੰ, ਅਤੇ ਤਾਂ ਕਰਕੇ ਬਸ ਉੱਦਾਂ ਵਧੀਆ ਵਾ, ਪਰ ਇਹ ਚਲੋ ਖੁਸ਼ੀ ਦੀ ਗੱਲ ਨਹੀਂ ਵੀ ਭੈਣਾਂ ਅੰਦਰ ਆ ਰਹੀਆਂ ਬੰਨਣ।
ਤੁਹਾਡੇ ਕਿੰਨੇ, ਮਤਲਬ ਤੁਸੀਂ ਕਿੰਨੀ ਭੈਣਾਂ ਹੋ?
ਅਸੀਂ ਛੇ ਆ, ਉੱਦਾਂ ਪੰਜ ਆਈਆਂ ਨੇ, ਮੈਂ ਲੁਧਿਆਣੇ ਤੋਂ ਆਈ ਹਾਂ। ਤਾਂ ਬਸ ਇਹੀ ਆ ਵੀ ਸਾਨੂੰ ਅੰਦਰ ਜਾਣ ਦੇਣ, ਬੰਨਣ ਦੇਣ। ਉੱਦਾਂ ਚੰਗਾ ਤਾਂ ਲੱਗਦਾ ਨਹੀਂ ਹੈਗਾ ਵੀ ਭੈਣਾਂ ਆਉਣ ਇੱਥੇ ਬੰਨਣ ਰੱਖੜੀ, ਅਤੇ ਬਸ ਇਹੀ ਹੈ ਵੀ ਬਸ ਸਾਡੇ ਭਰਾ ਦੇ ਰੱਖੜੀ ਬੰਨੀ ਜਾਵੇ, ਹੋਰ ਸਾਨੂੰ ਕੁਛ ਨਹੀਂ।
ਜੇਲ੍ਹ ਪ੍ਰਸ਼ਾਸਨ ਜਿਹੜੇ ਡਿਊਟੀ 'ਚ ਮੁਲਾਕਾਤ ਕਰ ਰਿਹਾ ਰੱਖੜੀ ਮਨਾਈ, ਕਿੰਨਾ ਕੁ ਵਧੀਆ ਲੱਗਦਾ?
ਇਹ ਚਲੋ ਇਹਨਾਂ ਦਾ ਵੀ ਕੰਮ ਹੈ, ਇਹਨਾਂ ਨੇ ਵੀ ਕਰਨਾ, ਪਰ ਸਾਨੂੰ ਵੀ ਹੋਣਾ ਚਾਹੀਦਾ, ਇਹਨਾਂ ਦਾ ਰੂਲ ਰੈਗੂਲੇਸ਼ਨ ਸਾਨੂੰ ਆਪ ਸਮਝਣੇ ਚਾਹੀਦੇ ਨੇ। ਅਤੇ ਬਸ ਇਹੀ ਹੈ ਵੀ ਸਾਨੂੰ ਮਿਲਣ ਦੇਣ।
ਅੱਜ ਜਿਹੜਾ ਇਹ ਭੈਣ ਤੇ ਭਰਾ ਦਾ ਇੱਕ ਪਵਿੱਤਰ ਤਿਉਹਾਰ ਜਿਹੜਾ ਹੈਗਾ ਪੂਰੇ ਪੰਜਾਬ 'ਚ ਮਨਾਇਆ ਜਾ ਰਿਹਾ ਹੈ। ਇਸ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਤੇ ਮਾਨਯੋਗ ADGP ਸਾਹਿਬ ਸ਼੍ਰੀ ਅਰੁਣਪਾਲ ਜੀ ਦੀ ਦਿਸ਼ਾ ਨਿਰਦੇਸ਼ਾਂ 'ਤੇ ਅੱਜ ਅਸੀਂ ਜੇਲ੍ਹ ਦੇ ਅੰਦਰ ਬੰਦ ਬੰਦੀਆਂ ਦੀ ਵੀ ਭੈਣਾਂ ਦਾ ਜਿਹੜਾ ਹੈਗਾ, ਭੈਣਾਂ ਤੇ ਭਰਾ ਦਾ ਪਵਿੱਤਰ ਤਿਉਹਾਰ ਜਿਹੜਾ ਹੈਗਾ ਅਸੀਂ ਮਨਾ ਰਹੇ ਹਾਂ। ਉਹਨਾਂ ਨੂੰ ਸਪੈਸ਼ਲ ਅਸੀਂ ਜੇਲ੍ਹ ਦੇ ਅੰਦਰ ਬਿਠਾ ਕੇ ਪੂਰੇ ਅਦਬ ਨਾਲ ਉਹਨਾਂ ਨੂੰ ਮਿਲਾਇਆ ਜਾਊਗਾ ਅਤੇ ਸਾਨੂੰ ਉਮੀਦ ਹੈ ਵੀ ਅੱਜ ਘੱਟੋ ਘੱਟ ਸਾਡੇ ਕੋਲੇ 1000 ਦੇ ਕਰੀਬ ਮੁਲਾਕਾਤ ਜਿਹੜੀ ਹੈਗੀ ਆ, ਰੱਖੜੀ ਦਾ ਤਿਉਹਾਰ ਮਨਾਇਆ ਜਾਊਗਾ। ਜਿਨ੍ਹਾਂ ਦੇ ਬ੍ਰਦਰ ਬਾਹਰ ਹੈਗੇ ਆ, ਉਹ ਅੰਦਰ ਆ ਕੇ ਭੈਣਾਂ ਹੈਗੀਆਂ ਨੇ ਉਹਨਾਂ ਦੀ ਰੱਖੜੀ ਬੰਨ੍ਹ ਸਕਣਗੇ ਅਤੇ ਜਿਨ੍ਹਾਂ ਦੇ ਭੈਣਾਂ ਬਾਹਰ ਨੇ ਉਹ ਅੰਦਰ ਆ ਕੇ ਬੰਨ੍ਹ ਸਕਣਗੇ। ਇਹ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ ਜੇਲ੍ਹ ਡਿਪਾਰਟਮੈਂਟ ਵੱਲੋਂ।
ਸਰ, ਜਿਸ ਤਰ੍ਹਾਂ ਕਿ ਮਿਠਾਈ ਵਗੈਰਾ ਭੈਣਾਂ ਲੈ ਕੇ ਆ ਰਹੀਆਂ, ਤੇ ਮਿਠਾਈ ਵਗੈਰਾ ਲਿਆਉਣ ਦਿੱਤੀ ਜਾ ਰਹੀ ਜਾਂ ਇੱਥੇ ਹੀ ਸਾਰਾ ਕੁਝ ਅਰੇਂਜਮੈਂਟ ਹੈ?
ਨਹੀਂ, ਉਹਨਾਂ ਨੂੰ ਮਠਿਆਈ ਦਾ ਪ੍ਰਬੰਧ ਅਸੀਂ ਇੱਥੇ ਹੀ ਕੀਤਾ ਕਿਉਂਕਿ ਕੋਈ ਗਲਤ ਚੀਜ਼ ਨਾ ਆ ਜਾਵੇ, ਇਸ ਕਰਕੇ ਅਸੀਂ ਮਠਿਆਈ ਦਾ ਪ੍ਰਬੰਧ ਜਿਹੜਾ ਅਸੀਂ ਆਪ ਕੀਤਾ ਹੈ।
ਸਰ, ਸਿਕਿਉਰਿਟੀ ਨੂੰ ਲੈ ਕੇ ਕਿੱਦਾਂ ਦੇ ਬੰਦੋਬਸਤ ਕੀਤੇ ਗਏ?
ਸਿਕਿਉਰਿਟੀ ਨੂੰ ਲੈ ਕੇ ਅਸੀਂ ਦੋ ਬੈਰੀਗੇਟ ਬਣਾਏ ਗਏ ਆ ਅਤੇ ਉਹਨਾਂ ਨੂੰ ਦੇਖਦੇ ਹੋਏ ਇੱਕ ਅਸੀਂ ਸਿਰਫ ਭੈਣਾਂ ਨੂੰ ਅੰਦਰ ਲੈ ਕੇ ਆਵਾਂਗੇ ਅਤੇ ਦੂਜੀ ਬਾਕੀ ਦੀ ਮੁਲਾਕਾਤ ਬਾਹਰਲੇ ਪਾਸੇ ਦੀ ਕਰਾਂਗੇ।
ਹੁਣ ਤੱਕ ਕਿੰਨੀ ਐਂਟਰੀ ਹੋ ਚੁੱਕੀ ਹੈ ਸਰ?
ਹੁਣ ਤੱਕ 400 ਦੇ ਕਰੀਬ ਐਂਟਰੀ ਹੋ ਚੁੱਕੀ ਹੈ।
ਕਿੰਨੀ ਉਮੀਦ ਹੈ ਸਰ, ਕਿੰਨੀ ਤੱਕ?
ਸਾਨੂੰ 1000 ਦੇ ਕਰੀਬ ਉਮੀਦ ਹੈ।
ਕਿੰਨਾ ਟਾਈਮਿੰਗ ਕੀ ਰੱਖਿਆ ਸਰ ਇਹਦਾ?
ਟਾਈਮਿੰਗ ਮਾਰਨਿੰਗ ਸੁਬਾਹ ਤੋਂ ਲੈ ਕੇ ਸ਼ਾਮ ਤੱਕ।